ਦਾ ਛੋਟਾ ਦੁੱਲਾ ਆਇਆ, ਪਰ ਸਾਹਮਣੇ ਕੌਣ ਆਇਆ? ਕਹਿੰਦੇ ਜਿਹੜਾ ਥਾਪੀਆਂ ਮਾਰਦਾ। ਉਸਤਾਦ ਜੀ, ਕਰਿਓ ਗੱਲ ਇਹਦੀ ਜਰਾ।
ਲਓ, ਅਗਲੀ ਕਬੱਡੀ ਥਾਪੀਆਂ ਮਾਰਨ ਵਾਲਾ ਕਬੱਡੀ ਖਿਡਾਰੀ ਜਸ਼ਨ ਆਲਮਗੀਰੀ ਹੈ। ਪਹਿਲਵਾਨੀ ਕਰਦਾ ਕਰਦਾ ਖੇਡ ਕਬੱਡੀ ਦੇ ਵਿੱਚ ਆਇਆ ਤੇ ਟੱਪਰ ਰੇਡਰ ਬਣ ਗਿਆ ਔਰ ਵਧੀਆ ਪ੍ਰਦਰਸ਼ਨ, ਪਰ ਪੱਧਰੀ ਹੈ ਮੁੰਡੇ ਦਾ ਪਿੰਡ ਅੰਮ੍ਰਿਤਸਰ ਦਾ ਏਰੀਆ। ਕੋਸ਼ਿਸ਼ ਕਰ ਰਿਹਾ ਰਾਜਾ, ਰਾਜਾ ਤੇ ਜਸ਼ਨ, ਰਾਜਾ ਤੇ ਜਸ਼ਨ, ਰਾਜਾ, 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 ਰਾਜਾ।
ਗੱਭਰੂਆ ਸਿਰਾ ਹੋਏ ਗੱਭਰੂ ਹੈ। ਅੱਜ ਗੱਲਾਂ ਇਹ ਹੋਣੀਆਂ ਵੀ ਆਲਮਗੀਰੀਏ ਦੀਆਂ ਥਾਪੀਆਂ ਕਮਾਲਪੁਰੇ ਪੱਧਰੀ ਵਾਲੇ ਨੇ ਬੰਦ ਕਰਤੀਆਂ, ਆਲਮਗੀਰੀਏ ਦੀਆਂ ਥਾਪੀਆਂ।
ਕਬੱਡੀ ਦੇ ਆ ਪੂਰਾ ਹੁਨਰ ਵਿਖਾਉਂਦੇ ਨੇ, ਕਈ ਰੇਡਾਂ ਪਾਉਂਦੇ ਨੇ ਤੇ ਕਈ ਜੱਫੇ ਲਾਉਂਦੇ ਨੇ। ਲੈ ਵੀ ਇੰਦਰ, ਹੁਣ ਗੱਲ ਕਹਿੰਦੇ ਤਾੜੀਆਂ ਨਾਲ ਮੁੱਕਣੀ ਏ। ਆ ਕਮਾਲ ਹੁੰਦੀ ਹੋਈ, ਕਮਾਲ ਹੋਈ। ਆ ਇੱਕ ਪਾਸੇ ਬੁਲਟ ਔਰ ਤਲਵੰਡੀ ਰਾਏ ਵਾਲਾ ਇੰਦਰ, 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 ਇੰਦਰ।
ਨਜ਼ਾਰਾ, ਨਜ਼ਾਰਾ, ਉਹ ਕਮਾਲਪੁਰੇ ਨਜ਼ਾਰਾ ਕਿ ਨਹੀਂ? ਦੁਨੀਆ ਖੁਸ਼।
ਕਰਕੇ ਯਾਦ ਗੁਰਾਂ ਨੂੰ ਰੇਡਰ ਦਿੰਦੇ ਮੱਥਾ ਟੇਕ, ਮੱਥਾ ਟੇਕਿਆ ਮੁੰਡੇ ਨੇ, ਕਬੱਡੀ ਪਾਈ, ਅੰਦਾਜ਼ ਵੱਖਰਾ ਹੈ। ਆਓ ਦੇਖਦੇ ਮੈਂ ਪਈ ਰੇਡ ਦੇ ਉੱਪਰ ਕਿਹੜਾ ਜੱਫਾ ਲਾਵੇਗਾ, ਕਰੂ ਸਮਾਂ ਫੈਸਲਾ। ਆ ਪਈ ਹੋਈ ਰੇਡ, ਇੱਕ ਕੰਨੀ ਤੇ ਇੰਦਰ ਹੈ, ਦੂਸਰੀ ਕੰਨੀ ਤੇ ਸੋਹਣ ਹੈ, ਨਾਲ ਪੁਲਸੀਏ ਵਰਗੇ ਨੌਜਵਾਨ। ਪੈ ਗਈ ਪੁੱਠੀ, ਪੁੱਠੀ, ਪੁੱਠੀ ਔਰ ਦੂਸਰੇ ਪਾਸੇ ਆ ਜਸ਼ਨ, ਜਸ਼ਨ, ਜਸ਼ਨ ਆਲਮਗੀਰੀ। Kabaddi, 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 ਕਬੱਡੀ ਹੋਈ ਪਈ ਆ। ਨਰੀਸਾ ਸੱਜੇ ਕਦੇ ਖੱਬੇ ਹੱਟ। ਕਬੱਡੀ ਯਾਰਾਂ ਦੀ ਖੇਡ, ਵੱਡੇ ਸਰਦਾਰਾਂ ਦੀ Kabaddi, Kabaddi.
ਕਮਾਲਪੁਰ ਸਿਰਾ ਹੋ ਗਿਆ, ਕਮਾਲਪੁਰ ਸਿਰਾ ਹੋ ਗਿਆ, ਕਮਾਲਪੁਰ ਸਿਰਾ ਹੋ ਗਿਆ। ਐਨ ਕਹਿੰਦੇ ਪੁਰਸ਼ਾਂ ਦੇ ਸੁਪੁੱਤਰ ਸਰਦਾਰ ਭਗੀਰ ਸਿੰਘ ਜੀ ਗਿੱਲ ਵੀ ਪੁੱਜੇ ਹੋਏ ਹੈ, ਬਾਈ ਜੱਗਾ ਵੀ ਪੁੱਜਿਆ ਹੋਇਆ ਹੈ, ਇੰਦਰਪਾਲ ਹੋਣਾਂ ਦਾ ਵੀਰ ਹੈ ਜੱਗੇ ਹੋਣਾਂ ਦਾ, ਮੀਨੀ ਵਾਲਾ ਪਿੰਦਰੀ ਵੀ ਪੁੱਜਿਆ ਹੋਇਆ ਹੈ ਤੇ ਬਿੱਟੂ ਵੀ ਆਇਆ ਜਿਹਨੇ ਨੀਲੇ ਨੂੰ ਜੱਫੇ ਲਾਏ ਹੈ। ਪਰ ਸਾਹਮਣੇ ਪੱਧਰੀ ਵਾਲਾ ਮੇਰੇ ਵੀਰੋ, ਪੱਧਰੀ ਵਾਲਾ ਅੱਜ ਪੱਧਰੇ ਕਰੀ ਆਉਂਦਾ, ਪਰ ਬੁਲਟ ਆਹ ਨੰਬਰ ਤੇ ਰੌਲਾ ਪਾਉਂਦਾ ਹੈ, ਬੁਲਟ ਆਹ ਨੰਬਰ ਤੇ ਰੌਲਾ ਪਾਉਂਦਾ ਹੈ। ਐਨ ਰੀਪਲੇ ਹੈ ਜੀ, ਜੋਧਾ ਰੀਪਲੇ ਮਿਲ ਗਿਆ, ਰੀਪਲੇ ਮਿਲ ਗਿਆ। ਲੈ ਵੀ ਬੁਲਟ ਆ ਜਾਣਾ ਟੀਵੀ ਦੇ ਵਿੱਚ, ਟੀਵੀ ਦੇ ਵਿੱਚ ਸਾਰਾ ਕੁਝ ਕਲੀਅਰ। ਇਹ ਉਹ ਦੌਰ ਨਹੀਂ ਜਦ ਟਰੈਕਟਰਾਂ ਦੀਆਂ ਲਾਈਟਾਂ ਲਾ ਕੇ ਮੈਚ ਹੁੰਦੇ, ਅੱਜ ਦੌਰ ਹੋਰ ਹੈ ਕਬੱਡੀ ਦਾ। ਅੱਜ ਚਰਚਾ ਦੁਨੀਆ ਦੇ ਵਿੱਚ।
ਤਾੜੀਆਂ ਮਾਰ ਦਿਓ ਇੱਕ ਵਾਰੀ।
ਓ ਆ ਗਿਆ, ਓ ਆ ਗਿਆ, ਓ ਛਾ ਗਿਆ। ਕੌਣ ਆ ਗਿਆ? ਬੁਲਟ ਦੇ ਅੰਦਰ।
ਏ
ਨੰਬਰ ਰੇਡਰ ਨੂੰ ਦਿੱਤਾ ਗਿਆ ਹੈ। ਉਹ ਕਮਾਲਪੁਰੇ ਵਾਲਿਓ, ਵਧੀਆ ਲੱਗਿਆ, ਦੁੱਖ ਟੁੱਟ ਗਏ ਸਾਰੇ, ਕਮਾਲਪੁਰੇ ਆ ਗਿਆ ਨਜ਼ਾਰੇ, ਪਲੇਅਰ ਪਹੁੰਚਿਆ ਸਾਰੇ, ਆਨੰਦ ਵਧਿਆ ਹੋਇਆ ਮੇਰੇ ਵੀਰੋ, ਆਨੰਦ ਵਧਿਆ ਹੋਇਆ। ਐਨ ਰੀਪਲੇ ਆ ਜੀ ਮਨੀ ਜੀ, ਰੀਪਲੇ ਆ ਨੰਬਰ ਦਾ, ਆਹ ਨੰਬਰ ਦਾ ਰੀਪਲੇ ਹੈ। ਐ ਨਜ਼ਾਰਾ ਵੱਜਿਆ ਹੋਇਆ। ਐਮਐਲਏ ਸਾਹਿਬ ਬੀਬੀ ਸਰਬਜੀਤ ਕੌਰ ਜੀ ਮਾਣੂਕੇ, ਉਹ ਵੀ ਸਾਡੇ ਦਰਮਿਆਨ ਨੇ। ਉਧਰ ਸਰਦਾਰ ਕਮਲਜੀਤ ਸਿੰਘ ਜੀ ਬਰਾੜ, ਉਹ ਵੀ ਪੁੱਜੇ, ਉਹਨਾਂ ਨੂੰ ਵੀ ਜੀ ਆਇਆਂ ਆਖਦੇ ਆ। ਬਰਾੜ ਸਾਹਿਬ ਜੀ ਆਇਆਂ ਨੂੰ ਆਖਦੇ ਆ। ਕਮਲਜੀਤ ਸਿੰਘ ਜੀ ਬਰਾੜ ਸਾਡੇ ਦਰਮਿਆਨ ਆਏ ਆ। ਸੁੱਖਾ ਧਾਲੀਵਾਲ ਨਾਲ ਹੈ। ਸਤਕਾਰ ਸਾਹਮਣੇ ਵੇਖਦਾ ਨਹੀਂ ਜੱਫਾ।
ਰੁਤਬਾ ਮਿਲਿਆ ਹੈ ਕਮਾਲ ਕਬੱਡੀ।
ਓ ਆ ਗਿਆ, ਓ ਆ ਗਿਆ, ਕੌਣ ਆ ਗਿਆ? ਕਹਿੰਦੇ ਬੁਲਟ ਆ ਗਿਆ ਮੇਰੇ ਵੀਰੋ। ਤਰਸੇਮ ਭੰਡਾਲ ਦਾ ਪੁੱਤ ਹੈ। ਇਸ ਵੇਲੇ bullet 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 bullet. ਇਹ ਪੁੱਠੇ ਗੇਰਾਂ ਵਾਲਾ ਹੈ, ਇਹ ਪੁੱਠੇ ਗੇਰਾਂ ਵਾਲਾ ਹੈ, ਇਹ ਬੁਲਟ ਹੈ ਮੇਰੇ ਵੀਰੋ। ਸਿਰਾ ਕਰਾ ਗਿਆ, ਸਿਰਾ ਕਰਾ ਗਿਆ। ਉਸਤਾਦ ਜੀ, ਕਰ ਦਿਓ ਗੱਲ ਯਾਰ।
ਓ ਯਾਰ, ਬੁਲਟ ਦੀ ਖੇਡ ਕਿੱਦਾਂ ਲੱਗੀ? ਇੱਕ ਵਾਰੀ ਜ਼ੋਰਦਾਰ। ਓ ਵਾਹ, ਨਹੀਂ ਉਹ ਪੰਜਾਬੀਓ, ਤੁਹਾਡੀਆਂ ਰੀਸਾਂ। ਖੇਡ ਕਬੱਡੀ ਦੁਨੀਆ ਦੇ ਨਕਸ਼ੇ ਦੇ ਉੱਪਰ ਐਵੇਂ ਨਹੀਂ ਆਈ, ਕਿਸੇ ਤੋਂ ਹੀ ਨਿਕਲਣਾ ਹੈ। ਕੌਣ ਗੱਡਾ ਕੱਢ ਕੇ ਦਿਖਾਊਗਾ? ਆਹ ਗਰਾਊਂਡ ਦੇ ਵਿੱਚ ਅੱਜ ਪਤਾ ਲੱਗ ਜੂਗਾ ਕੌਣ ਕਿੰਨੇ ਪਾਣੀ ਦੇ ਵਿੱਚ ਹੈ।
ਲਓ, ਇਸ਼ਾਰਾ ਆ ਗਿਆ ਵੀ ਨੰਬਰ ਜਿਹੜਾ ਮਹਿਮਦਵਾਲ ਦੀ ਟੀਮ ਨੂੰ ਦਿੱਤਾ ਗਿਆ ਹੈ। ਜੇ ਮੈਚ ਵਧੀਆ ਲੱਗਿਆ ਇੱਕ ਵਾਰੀ, ਦੁਨੀਆ ਖੁਸ਼ ਹੈ।